ਲੋ ਜੀ ਜੀ, ਇਹ ਆਪਣਾ ਗੇਟ ਆ ਗਿਆ ਵਾ ਸੰਗਤਪੁਰੇ ਦਾ ਤੇ ਇਹਦੇ ਵਿੱਚੋਂ ਦੀ ਜਾਵਾਂਗੇ ਆਪਾਂ ਮਾਛੀ ਨੰਗਲ। ਆਪਣਾ ਸੰਗਤਪੁਰਾ ਪਿੰਡ ਵੱਜਦਾ ਵਾ ਤੇ ਇਹਦਾ ਵੇਖੋ ਸ਼ੌਚਾਲਿਆ ਜਿਹੜਾ ਹੈਗਾ ਵਾ ਬਣਾਇਆ ਇੱਥੇ ਬਾਹਰ ਆਪਣਾ। ਤੁਹਾਨੂੰ ਫੇਰ ਵਿਖਾਦਾ ਵੀ ਆਹ ਆਪਣਾ ਗੇਟ ਵਾ ਤੇ ਆਪਾਂ ਗੇਟ ਦੇ ਅੰਦਰ ਹੈਗੇ ਆ ਤੇ ਆਪਾਂ ਹੁਣ ਅੰਦਰ ਕ੍ਰਾਸ ਕਰਨ ਲੱਗੇ ਆ। ਤੇ ਇੱਥੇ ਵੀ ਜੀ ਪਿੰਡ ਦੇ ਬਾਹਰ ਬਾਹਰ ਦੀ ਆ ਗਏ ਤੇ ਆਪਣੀ ਸੰਗਤਪੁਰ ਦੀ ਹੱਦ ਖਤਮ ਹੁੰਦੀ ਆ ਤੇ ਆਪਣਾ ਮਾਛੀ ਪਿੰਡ ਜਿਹੜਾ ਹੈਗਾ ਵਾ ਉਹਦੀ ਹੱਦ ਚਾਲੂ ਹੁੰਦੀ ਆ। ਯਾਨੀ ਕਿ ਟੋਟਲ ਜਿਹੜਾ ਏਰੀਆ ਹੈਗਾ ਉਹ ਬਾਰਡਰ ਲਾਈਨ ਕਵਰ ਚ ਆ ਜਾਂਦਾ ਹੈ। ਤੇ ਪਿੰਡ ਦੀ ਜਿਹੜੀ ਹੱਦ ਹੈਗੀ ਆ ਉਹ ਚਾਲੂ ਹੋ ਚੁੱਕੀ ਆ ਤੇ ਚਾਰੇ ਪਾਸੇ ਜ਼ਮੀਨਾਂ ਜ਼ਮੀਨਾਂ ਨੇ ਸਾਰੀਆਂ ਬੰਨੀਆਂ ਤੇ ਇਹ ਕੁਝ ਡੇਅਰੀਆਂ, ਕੋਈ ਫਾਰਮ ਹੈਗੇ ਆ ਜਿਹੜੇ ਕਿ ਪਿੰਡ ਦੇ ਬਾਹਰ ਬਾਹਰ ਆ। ਕਹਿਣ ਦੀ ਗੱਲ ਨਹੀਂ, ਪਿੰਡ ਤੇ ਸਾਡੇ ਵੀ ਹੈਗੇ ਆ, ਪਰ ਜਿੰਨੇ ਭਾਈ ਸ਼ਹਿਰਾਂ ਦੇ ਜੋ ਪਿੰਡ ਬਾਹਰ ਹੈਗੇ ਉਹਨਾਂ ਦੀ ਸਫਾਈਆਂ ਤੇ ਉਹਨਾਂ ਦੇ ਜਿਹੜੇ ਪ੍ਰੋਜੈਕਟ ਹੈਗੇ ਨਾ ਭਾਈ ਵੇਖਣ ਵਾਲੇ ਹੈਗੇ ਆ, ਐਵੇਂ ਕਹਿਣ ਦੀ ਗੱਲ ਨਹੀਂ ਹੈਗੀ। ਹੁਣ ਅਸੀਂ ਮਾਛੀਵਿੰਡ ਪਿੰਡ ਵੜ ਗਏ ਆਪਾਂ। ਇੱਥੇ ਮਾਲਕ ਨੂੰ ਫੋਨ ਕਰਦੇ ਆਂ ਤੇ ਫਿਰ ਫੋਨ ਕਰਕੇ ਮਾਲਕ ਨੂੰ ਫਿਰ ਪੁੱਛਦੇ ਆਂ ਵੀ ਕਿਹੜੀ ਸਾਈਡ ਅਸੀਂ ਜਾਣਾ ਵਾ, ਕਿਹੜਾ ਮਸ਼ਹੂਰ ਤੁਹਾਡਾ ਆਪਣਾ ਇਹ ਇਲਾਕਾ ਵਾ ਜ਼ਿਆਦਾ ਵੱਜਦਾ, ਵੀ ਕੋਈ ਮਸ਼ਹੂਰ ਚੀਜ਼ ਹੋਵੇ, ਕੋਈ ਅਲੱਗ ਲੋਕੇਸ਼ਨ ਹੋਵੇ ਤੇ ਫਿਰ ਉੱਥੇ ਜਾ ਕੇ ਮਾਲ ਲਾਵਾਂਗੇ ਤੇ ਮਾਲ ਲਾ ਕੇ ਫਿਰ ਥੋੜ੍ਹਾ ਜਿਹਾ ਕੋਈ ਐਡ ਕਰੂੰਗਾ ਕੋਈ ਨਾਲ ਉਹਦੇ। ਇੱਕ ਵਾਰੀ ਮਾਲਕ ਨੂੰ ਫੋਨ ਕਰ ਲੈਂਦੇ ਹਾਂ ਆਪਾਂ ਤੇ ਮਾਲਕ ਨੂੰ ਫੋਨ ਕਰਕੇ ਪੁੱਛ ਲੈਂਦੇ ਵੀ ਕਿੱਥੇ ਜਾਣਾ ਮਾਲ ਇਹ, ਕਿਉਂਕਿ ਮਾਛੀ ਪਿੰਡ ਅਸੀਂ ਆ ਗਏ ਹਾਂ। ਹੁਣ ਅੱਗੇ ਦਾ ਵੇਖਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਨੂੰ। ਵੀਡੀਓ ਚੰਗੀ ਲੱਗੀ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਰ ਜੀ।